ਸੋ ਦੋਸਤੋ, ਜਿੰਨੇ ਵੀ ਦੋਸਤ ਆਪਣੇ ਨਾਲ ਜੁੜੇ ਨੇ, ਭੈਣ ਭਰਾ ਜੁੜੇ ਨੇ, ਆਪ ਸਭ ਨੂੰ ਪਤਾ ਹੀ ਹੈ ਕਿ ਆਪਾਂ ਹਰ ਰੋਜ਼ ਗੁਰਬਾਣੀ ਵਿਚਾਰ ਦੀਆਂ ਵੀਡੀਓ ਪਾਉਣੇ ਆ। ਸੋ ਦੋਸਤੋ, ਕੱਲ੍ਹ ਦੀ ਗੱਲ ਹੈ, ਆਪਣਾ ਚੈਨਲ ਵੇਖਿਆ ਕਿਸੇ ਨੇ, ਉਹ ਕਹਿੰਦਾ ਬਾਈ ਤੇਰੇ ਸਬਸਕ੍ਰਾਈਬਰ ਨਹੀਂ ਵੱਧ ਸਕਦੇ। ਮੈਂ ਉਹਨੂੰ ਕਿਹਾ ਬਾਈ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ, ਜਦੋਂ ਵਾਹਿਗੁਰੂ ਦੀ ਮਿਹਰ ਹੋ ਜੇ ਨਾ ਸਭ ਕੰਮ ਹੋ ਜਾਂਦੇ ਆ। ਉਸ ਵਾਹਿਗੁਰੂ ਉੱਤੇ ਵਿਸ਼ਵਾਸ ਹੈ ਸਾਨੂੰ, ਉਸ ਵਾਹਿਗੁਰੂ ਨੇ ਦੇਣਾ ਜੋ ਦੇਣਾ ਸਭ। ਸੋ ਵਾਹਿਗੁਰੂ ਨੇ ਆਪਣੇ ਤੇ ਮਿਹਰ ਕੀਤੀ ਹੈ, ਆਪਾਂ ਵਾਹਿਗੁਰੂ ਦੇ ਲੜ ਲੱਗੇ ਆ, ਵਾਹਿਗੁਰੂ ਨੇ ਲੜ ਲਾਇਆ ਆਪਾਂ ਨੂੰ। ਸੋ ਆਪਾਂ ਕੌਣ ਸੀ ਵਾਹਿਗੁਰੂ ਦੇ ਲੜ ਲੱਗਣ ਵਾਲੇ? ਉਹ ਤਾਂ ਵਾਹਿਗੁਰੂ ਨੇ ਆਪਣੀ ਬਾਂਹ ਫੜੀ ਹੈ। ਸੋ ਦੋਸਤੋ, ਸਾਡੇ ਨਾਲ ਤੁਸੀਂ ਮੰਨ ਕੇ ਚੱਲੋ ਲਗਭਗ ਨੌ ਸਵਾ ਨੌ ਸੌ ਭੈਣ ਭਰਾ ਜੁੜਿਆ ਹੋਇਆ ਗਾ। ਸੋ ਤੁਸੀਂ ਲਾਓ ਜੇ ਉਹਨਾਂ ਦੇ ਵਿੱਚੋਂ ਨੱਬੇ ਭੈਣ ਭਰਾ ਵੀ ਸਾਡੀ ਕਥਾ ਸੁਣਦੇ ਆ, ਜੋ ਅਸੀਂ ਵੀਡੀਓ ਪਾਉਂਦੇ ਆ ਉਹ ਵੇਖਦੇ ਆ, ਸੁਣਦੇ ਆ, ਤਾਂ ਤੁਸੀਂ ਹਿਸਾਬ ਲਾਓ ਵੀ ਉਹਨਾਂ ਦੇ ਵਿੱਚੋਂ ਜੇ ਪੰਜਾਹ ਬੰਦੇ ਵੀ ਗੁਰੂ ਦੇ ਲੜ ਲੱਗਦੇ ਆ ਤਾਂ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਾਂਗੇ ਵੀ ਵਾਹਿਗੁਰੂ ਨੇ ਸਾਡੇ ਤੇ ਮਿਹਰ ਕੀਤੀ ਵੀ ਅਸੀਂ ਵੀਡੀਓ ਪਾਉਂਦੇ ਰਹੇ, ਸਾਡੇ ਭੈਣ ਭਰਾ ਵੀਡੀਓ ਵੇਖਦੇ ਰਹੇ, ਸੁਣਦੇ ਰਹੇ, ਕਥਾ ਗੁਰਬਾਣੀ ਵਿਚਾਰ ਸੁਣਦੇ ਰਹੇ। ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਸਿੱਧੇ ਰਾਹ ਪਾਉਣ ਵਾਲੇ ਹਾਂ, ਅਸੀਂ ਤਾਂ ਇੱਕ ਜਰੀਆ ਵਾਹਿਗੁਰੂ ਨੇ ਬਣਾਇਆ, ਇਹ ਤਾਂ ਵਾਹਿਗੁਰੂ ਨੇ ਕਰਨਾ ਜੋ ਕਰਨਾ। ਉਹ ਦੋਸਤ ਨੂੰ ਜਵਾਬ ਹੈ ਮੇਰਾ ਇਹ ਵੀ ਜਦੋਂ ਵੀ ਵਾਹਿਗੁਰੂ ਮਿਹਰ ਕਰਦਾ ਹੈ ਤਾਂ ਬਹੁਤ ਕੁਝ ਦੇ ਦਿੰਦਾ। ਸੋ ਸਾਨੂੰ ਵਾਹਿਗੁਰੂ ਉੱਤੇ ਇੰਨਾ ਭਰੋਸਾ ਅਸੀਂ ਕਹਿ ਨਹੀਂ ਸਕਦੇ, ਵਾਹਿਗੁਰੂ ਵਾਹਿਗੁਰੂ ਨੇ ਕਰਨਾ ਜੋ ਕਰਨਾ। ਸੋ ਮਨ ਅੰਦਰੋਂ ਇੰਨਾ ਖੁਸ਼ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਵਾਹਿਗੁਰੂ ਨੇ ਇੰਨੀ ਮਿਹਰ ਕੀਤੀ ਹੈ ਮੇਰੇ ਉੱਤੇ। ਮੈਂ ਕਹਿਣਾ ਵੀ ਜੋ ਮੇਰੇ ਤੇ ਮਿਹਰ ਕੀਤੀ ਹੈ, ਆਪ ਸਭ ਤੇ ਮਿਹਰ ਕਰੇ ਵਾਹਿਗੁਰੂ।
ਸੋ ਭਰਾਵੋ, ਜੋ ਵੀ ਭਰਾ ਨੂੰ ਚੰਗੀਆਂ ਲੱਗਦੀਆਂ ਸਾਡੀਆਂ ਵੀਡੀਓ, ਗੁਰਬਾਣੀ ਵਿਚਾਰ ਸੁਣਨਾ ਚਾਹੁੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਆ ਸਾਡੇ ਵੀਡੀਓ ਦੀ ਰਾਹੀਂ, ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਚੈਨਲ ਵੀ ਸਬਸਕ੍ਰਾਈਬ ਕਰੋ। ਉਸ ਬੰਦੇ ਨੇ ਕਿਹਾ ਵੀ ਤੁਸੀਂ ਗੁਰਬਾਣੀ ਵਿਚਾਰ ਦੀਆਂ ਵੀਡੀਓ ਤੁਹਾਡੀਆਂ ਕੌਣ ਵੇਖੂਗਾ, ਤਾਂ ਦੁੱਖ ਲੱਗਿਆ ਸਾਨੂੰ। ਕਹਿੰਦਾ ਕਲਯੁੱਗ ਦਾ ਟਾਈਮ ਹੈ, ਕਲਯੁੱਗ ਦਾ ਟਾਈਮ ਹੈ, ਕਹਿੰਦਾ ਤੁਹਾਡੀਆਂ ਵੀਡੀਓ ਕੌਣ ਵੇਖੂਗਾ ਗੁਰਬਾਣੀ ਵਿਚਾਰ ਦੀਆਂ। ਪਰ ਸਾਨੂੰ ਆਪਣੇ ਆਪ ਤੇ ਇੱਕ ਮਾਣ ਹੈ ਵੀ ਅਸੀਂ ਚੰਗੀ ਵੀਡੀਓ ਪਾਉਣੇ ਆ। ਸੋ ਗੰਦ ਤਾਂ ਲੋਕ ਪਾਈ ਜਾਂਦੇ ਆ, ਅਸੀਂ ਲੋਕਾਂ ਵਰਗਾ ਥੋੜ੍ਹੀ ਬਣਨਾ। ਸੋ ਬੇਨਤੀ ਹੈ ਸਾਰੇ ਹੀ ਦੋਸਤਾਂ ਨੂੰ ਮੇਰੇ ਵੱਲੋਂ ਕਿ ਕੁਛ ਚੰਗਾ ਵੇਖਿਆ ਕਰੋ, ਸਾਡੀ ਵੀ ਸਪੋਰਟ ਕਰੋ, ਸਾਡਾ ਚੈਨਲ ਸਬਸਕ੍ਰਾਈਬ ਕਰੋ। ਅਸੀਂ ਵੀ ਕਹਿਣ ਜੋਗੇ ਹੋਈਏ ਵੀ ਸਾਡੇ ਨਾਲ ਵੀ ਦੋਸਤ ਭਰਾ ਬਹੁਤ ਜੁੜੇ ਨੇ। ਸੋ ਜਿੱਦਾਂ ਉਹਨਾਂ ਨੇ ਕਹਿਤਾ ਵੀ ਤੁਹਾਡੇ ਨਾਲ ਕੌਣ ਜੁੜਿਆ, ਗੁਰਬਾਣੀ ਤੁਹਾਡੀ ਕੌਣ, ਸਾਡੀ ਨਹੀਂ ਆਪਣੀ ਗੁਰਬਾਣੀ ਆਪਣੀ ਸਭ ਦੀ ਸਾਂਝੀ ਹੈ, ਵੀ ਤੁਹਾਨੂੰ ਕੌਣ ਸੁਣਦਾ। ਤੁਸੀਂ ਵੀ ਇਹੋ ਜਿਹੀਆਂ ਗੰਦੀਆਂ ਵੀਡੀਓ ਪਾਇਆ ਕਰੋ ਜਿਹੜੀ ਸਾਨੂੰ ਨਹੀਂ ਲੋੜ ਬਈ, ਨਾ ਤਾਂ ਅਸੀਂ ਗੰਦ ਦੇਖਿਆ ਅਤੇ ਨਾ ਅਸੀਂ ਇਹੋ ਜਿਹਾ ਕੁਛ ਗੰਦ ਪਾਉਣਾ, ਨਾ ਵੀਡੀਓ ਪਾਉਣੀ ਹੈ ਇੱਦਾਂ ਦੀ। ਅਸੀਂ ਤਾਂ ਉਸ ਪਰਮਾਤਮਾ ਨੂੰ ਯਾਦ ਰੱਖਣਾ ਹੈਗਾ, ਉਸ ਵਾਹਿਗੁਰੂ ਦੀਆਂ ਵੀਡੀਓ ਪਾਉਣੀਆਂ। ਜੇ ਸਾਡੇ ਨਾਲ ਸਵਾ ਨੌ ਸੌ ਬੰਦਾ ਜੁੜਿਆ, ਜੇ ਨੌ ਬੰਦੇ ਵੀ ਸਾਡੀ ਵੀਡੀਓ ਰਾਹੀਂ ਉਸ ਵਾਹਿਗੁਰੂ ਦੇ ਲੜ ਲੱਗਦੇ ਆ, ਤਾਂ ਵੀ ਅਸੀਂ ਆਪਣੇ ਆਪ 'ਤੇ ਮਾਣ ਮਹਿਸੂਸ ਕਰਾਂਗੇ ਵੀ ਵਾਹਿਗੁਰੂ ਨੇ ਸਾਡੀ ਸੁਣ ਲਈ। ਨੌ ਸੌ ਦੇ ਵਿੱਚੋਂ ਤੁਸੀਂ ਨੌ ਬੰਦੇ ਹੀ ਮੰਨ ਲਓ, ਨੌ ਬੰਦੇ ਵੀ ਸਾਡੀ ਵੀਡੀਓ ਰਾਹੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਸੁਣਦੇ ਆ, ਗੁਰਬਾਣੀ ਵਿਚਾਰ ਸੁਣਦੇ ਆ, ਤਾਂ ਉਹ ਚੰਗੇ ਰਾਹ ਪੈਂਦੇ ਆ, ਤਾਂ ਅਸੀਂ ਆਪਣੇ ਆਪ 'ਤੇ ਮਾਣ ਮਹਿਸੂਸ ਕਰਾਂਗੇ ਵਾਹਿਗੁਰੂ ਨੇ ਵੀ ਸਾਡੇ ਉੱਤੇ ਵੀ ਮਿਹਰ ਕੀਤੀ, ਸਾਡੇ ਰਾਹੀਂ ਵੀ ਕੋਈ ਚੰਗੇ ਰਾਹ ਪਿਆ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ ਵੀ ਵਾਹਿਗੁਰੂ ਸਾਡੇ 'ਤੇ ਵੀ ਮਿਹਰ ਕਰੂਗਾ, ਕੋਈ ਗੱਲ ਨਹੀਂ, ਸਾਡੇ ਚੈਨਲ 'ਤੇ ਵੀ ਬਾਈ ਵਾਧੂ ਜੁੜਨਗੇ। ਕਲਯੁੱਗ ਦੇ ਵਿੱਚ ਜੇ ਸਾਰੀ ਕਲਯੁਗੀ ਬੰਦੇ ਹੋ ਗਏ, ਜੇ ਚੰਗਾ ਬੰਦਾ ਹੀ ਨਾ ਰਿਹਾ ਕੋਈ, ਫਿਰ ਦੁਨੀਆ ਦੱਸੋ ਕਿੱਧਰ ਨੂੰ ਜਾਊਗੀ। ਚੰਗੇ ਬੰਦਿਆਂ ਦੀ ਵੀ ਇੱਥੇ ਲੋੜ ਹੁੰਦੀ ਹੈ, ਚੰਗੀ ਵੀਡੀਓ ਦੀ ਵੀ ਲੋੜ ਹੁੰਦੀ ਹੈ। ਵੇਖੇ ਨਾ ਵੇਖੇ ਸਾਨੂੰ ਕੋਈ ਫਰਕ ਨਹੀਂ ਜੇ ਸਾਨੂੰ ਕੋਈ ਨਹੀਂ ਵੇਖਦਾ। ਸੋ ਬੇਨਤੀ ਹੈ ਇੰਨੀਆਂ ਕੁ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।